ਹੋ ਕੰਮ ਜੇ ਕੀਤੇ ਹੁੰਦੇ ਵੀਰੋ, ਸੂਟ ਕਿਉਂ ਵੰਡਣੇ ਪੈਂਦੇ? ਰਾਸ਼ਨ ਵੰਡਣ ਲਈ ਰਾਤੀ ਕਿਉਂ ਬੰਦੇ ਛੱਡਣੇ ਪੈਂਦੇ? ਹੋ ਕੰਮ ਜੇ ਕੀਤੇ ਹੁੰਦੇ ਵੀਰੋ, ਸੂਟ ਕਿਉਂ ਵੰਡਣੇ ਪੈਂਦੇ? ਰਾਸ਼ਨ ਵੰਡਣ ਲਈ ਰਾਤੀ ਕਿਉਂ ਬੰਦੇ ਛੱਡਣੇ ਪੈਂਦੇ? ਹੋ ਪੰਜ ਸੌ ਦੇ ਵਿੱਚ ਵੋਟ ਖਰੀਦੋ, ਇਹੀ ਹੈ ਬਦਲਾਵ। ਮੈਂ ਗੱਪ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। ਮੈਂ ਫਲੈਕਸ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। ਮੈਂ ਝੂਠ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। Thank you ਦੋਸਤੋ। ਉਹ ਗੱਲ ਸੁਣੋ ਲੁਧਿਆਣਿਓ ਵਾਲਿਓ, ਗੱਲਾਂ ਵਿੱਚ ਨਾ ਆਇਓ। ਰਾਸ਼ਨ ਰੂਸ਼ਨ ਲੈ ਲਿਓ, ਵੋਟਾਂ ਸੋਚ ਸਮਝ ਕੇ ਪਾਇਓ। ਗੱਲ ਸੁਣੋ ਲੁਧਿਆਣੇ ਵਾਲਿਓ, ਗੱਲਾਂ ਵਿੱਚ ਨਾ ਆਇਓ। ਰਾਸ਼ਨ ਰੂਸ਼ਨ ਲੈ ਲਿਓ, ਵੋਟਾਂ ਸੋਚ ਸਮਝ ਕੇ ਪਾਇਓ। ਉਹ ਭਗਤ ਸਿੰਘ ਦਾ ਨਾਮ ਕਿੰਨਾ ਨੇ ਕੀਤਾ ਪਿਆ ਖਰਾਬ। ਮੈਂ ਗੱਪ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। ਮੈਂ ਝੂਠ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। ਮੈਂ ਫਲੈਕਸ ਕ੍ਰਾਂਤੀ ਨਾਲ ਬਦਲਦਾ ਦੇਖ ਰਿਹਾ ਪੰਜਾਬ। Thank you ਦੋਸਤੋ।